कांग्रेस अपने एम एल ए सुखपाल खैरा को इंसाफ नहीं दिला सकी तो पूरे देश को इंसाफ दिलाने की बात कैसे कर सकती? इसी यात्रा इंसाफ।
ਆ ਭਾਈ, ਸੁਨੀਲ ਜਾਖੜ ਕੀ ਕਹਿ ਰਿਹਾ ਹੈ ਜਾਂ ਕੀ ਨਹੀਂ ਕਹਿ ਰਿਹਾ, ਉਹ ਸਾਨੂੰ ਜਵਾਬ ਦੇਣ ਦੀ ਲੋੜ ਨਹੀਂ ਹੈ। ਕਿਹਨੂੰ ਇਨਸਾਫ ਦੇ ਰਹੇ ਹੈ, ਕਿਹਨੂੰ ਨਹੀਂ ਦੇ ਰਹੇ। ਇਹ ਉਹੀ ਬੀਜੇਪੀ ਹੈ ਜਿਹੜਾ ਬੰਦਾ ਗੱਲਾਂ ਕਰਦਾ। ਸੁਖਪਾਲ ਖਹਿਰਾ ਤੇ ਪਹਿਲਾਂ ਈਡੀ ਨੇ ਫੜਿਆ, ਅਠੱਤਰ ਦਿਨ ਪਰਚਾ ਤਾਂ ਬੀਜੇਪੀ ਨੇ ਦਿੱਤਾ। ਉਦੋਂ ਇਹ ਜਾਖੜ ਕਿਉਂ ਨਹੀਂ ਬੋਲਿਆ? ਹੁਣ ਬੋਲਿਆ ਕਿ ਉਹ ਈਡੀ ਦਾ ਪਰਚਾ ਨਜਾਇਜ਼ ਹੋਇਆ ਸੀਗਾ। ਐਵੇਂ ਉਸ ਗੱਲ ਦੀ ਸਾਡੀ ਇਹ ਨਿਆਂ ਯਾਤਰਾ ਦੇ ਉੱਤੇ ਪੀਸੀ ਹੋ ਰਹੀ ਹੈ। ਕੌਣ ਕੀ ਕਹਿ ਰਿਹਾ, ਕੌਣ ਨਹੀਂ ਕਹਿ ਰਿਹਾ, ਐਵੇਂ ਬਾਜ਼ਾਰ 'ਚ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰ ਰਹੇ। ਸੋ ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਕਿਵੇਂ ਆਪਦੇ ਲੋਕਾਂ ਨਾਲ ਔਰ ਖਹਿਰਾ ਸਾਹਿਬ ਨਾਲ ਕਿਉਂ ਖੜੀ।
सर, एक सवाल देवेंद्र यादव के लिए है सर।
सब देवेंद्र यादव जी आपके सवालों को जवाब देंगे, पहले हम न्याय के ऊपर एक बार बात कर लें।
नहीं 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 पहले एक दो पार्ट नहीं, आपको बोलो दो पार्ट है, पहले को निपटा ले, उसके बाद आप
सर जी, प्रेस कॉन्फ्रेंस के दो पार्ट हैं, देवेंद्र यादव जी जवाब अभी बाद में देंगे, पहले इनके कर।
तो पॉलिटिकल पार्टी फ्री हो जाएगी इलेक्शन में अगर जनरल इलेक्शन अनाउंस हो।
नहीं नहीं, तो एक, एक इस यात्रा का एक टाइम फ्रेम है। हमने कितने दिन कहाँ किस रियासत में रहेंगे, किस मुल्क में हम रहेंगे, कहाँ चलेंगे, उसका हमने तय कर दिया है। तो एक तरह से ये यात्रा तो मुकम्मल करके रहेंगे, मुंबई से मणिपुर से पूरी होगी।
Share anything more, uh, then of course you can share. Otherwise, I think you can start. If, if, if you want to share something
No, I, I uh, yeah.
Answering your questions actually.
Yeah, I was just
ਤੁਹਾਡੇ ਸਵਾਲਾਂ ਦੇ ਜਵਾਬ ਦੇ ਰਹੇ ਸੀ। ਦੋ ਗੱਲਾਂ ਤੁਸੀਂ ਕਿਹਾ ਕਿ
yeah.
हैं, हाँ वही कर रहे हैं जनाब।
ਦੋ ਗੱਲਾਂ ਤੇ ਤੁਸੀਂ ਸਵਾਲ ਕੀਤੇ ਸਨ ਕਿ ਭਾਰਤ ਜੋੜੋ ਨਿਆਂ ਯਾਤਰਾ ਦਾ ਪੰਜਾਬ ਦਾ ਕੀ ਸ਼ਮੂਲੀਅਤ ਹੋਏਗੀ, ਇਹ ਕੀ ਫਾਇਦਾ ਹੋਏਗਾ। ਭਾਰਤ ਜੋੜੋ ਯਾਤਰਾ, ਨਿਆਂ ਯਾਤਰਾ ਜਦੋਂ ਪਹਿਲਾਂ ਵੀ ਹੋਈ ਸੀ, ਭਾਰਤ ਜੋੜੋ ਯਾਤਰਾ ਪੂਰੇ ਦੇਸ਼ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ, ਵੱਖ-ਵੱਖ ਸੂਬਿਆਂ ਤੋਂ ਲੋਕ ਆਏ ਸੀ। ਅਸੀਂ ਵੀ ਚੌਦਾਂ ਤਰੀਕ ਦੇ ਆਗਾਜ਼ ਤੇ ਪੰਜਾਬ ਤੋਂ ਕੁਝ ਲੀਡਰ ਸਾਹਿਬਾਨ ਤੇ ਕੁਝ ਵਰਕਰ ਸਾਥੀ ਉਸ ਆਗਾਜ਼ ਤੇ ਪਹੁੰਚ ਰਹੇ ਹਾਂ। ਐਂਡ ਉਸ ਤੋਂ ਬਾਅਦ ਨਿਰੰਤਰ ਹਰ ਸਟੇਟ ਦੇ ਵਿੱਚੋਂ ਜਦੋਂ ਪੀਆਰ ਯਾਤਰਾ ਜਾ ਰਹੀ ਸੀ, ਚਾਹੇ ਉਹ ਤੇਲੰਗਾਨਾ ਸੀ, ਵੱਖ-ਵੱਖ ਸਮੇਂ ਤੇ ਪੰਜਾਬ ਦੇ ਰਾਹੁਲ ਗਾਂਧੀ ਨੂੰ ਪਸੰਦ ਕਰਨ ਵਾਲੇ ਲੋਕ, ਇਸ ਨਿਆਂ ਦੇ ਖਿਲਾਫ ਲੜਾਈ ਲੜਨ ਵਾਲੇ ਲੋਕ, ਉਹ ਵੱਖ-ਵੱਖ ਸਮੇਂ ਤੇ ਇਸ ਪਲਾਨ ਨੂੰ ਦੇਖਦੇ ਹੋਏ, ਇਸ ਰੂਟ ਚਾਰਟ ਦੇਖਦੇ ਹੋਏ ਇੱਥੇ ਲਾਂਚ ਕਰਨਾ ਮਤਲਬ ਹੈ ਕਿ ਉਹਨਾਂ ਨੂੰ ਪਤਾ ਲੱਗ ਜੇ ਤੇ ਉਹਦੇ ਚ ਸ਼ਮੂਲੀਅਤ ਕਰ ਸਕਣ। ਇਸ ਹਾਂ, ਉਹਨਾਂ ਨੂੰ ਇਨਵੀਟੇਸ਼ਨ ਵੀ ਹੈ, ਉਹਨਾਂ ਨੂੰ ਇਹਦੇ ਲਈ ਇਤਲਾਹ ਵੀ ਦਿੱਤੀ ਗਈ। ਸੋ ਇਹ ਕਰਕੇ ਇੱਥੇ ਅੱਜ ਪੂਰੇ ਦੇਸ਼ ਦੇ ਅੰਦਰ ਪ੍ਰੈਸ ਕਾਨਫਰੰਸ।
Yadav Sahib.
ਪ੍ਰੈਸ ਕਾਨਫਰੰਸ ਹੋ ਰਹੀ ਹੈ। ਦੂਸ- ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਮੈਂ ਅੱਜ ਅਹ, ਇੱਥੇ ਸਾਡੇ ਪੰਜਾਬ ਦੇ ਪ੍ਰਭਾਰੀ ਮੇਰੇ ਨਾਲ ਬੈਠੇ ਨੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਅੱਠ ਤਰੀਕ ਤੋਂ ਲੈ ਕੇ, ਇਸ ਦਿਨ ਪਹਿਲੇ ਦਿਨ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ, ਗੁਰੂਆਂ ਦੀ ਧਰਤੀ ਤੋਂ ਆਸ਼ੀਰਵਾਦ ਲੈ ਕੇ ਦੁਰਗਿਆਨਾ ਮੰਦਿਰ, ਫਿਰ ਵਾਲ- ਵਾਲਮੀਕ ਤੀਰਥ ਔਰ ਸ਼੍ਰੀ ਹਰਮੰਦਰ ਸਾਹਿਬ ਤੋਂ ਬਾਅਦ ਨਿਰੰਤਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਪਰਿਵਾਰ ਨੇ ਸਾਡੇ ਵੱਖ-ਵੱਖ ਲੋਕਾਂ ਮਿਲ ਰਹੇ ਨੇ, ਕਾਂਗਰਸ ਕਮੇਟੀਆਂ, ਜ਼ਿਲ੍ਹਾ ਕਾਂਗਰਸ ਕਮੇਟੀਆਂ ਨੂੰ ਮਿਲੇ ਨੇ, ਸੀਨੀਅਰ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ ਮਿਲ ਰਹੇ ਨੇ, ਬਲਾਕ ਪ੍ਰੈਜ਼ੀਡੈਂਟਸ ਨੂੰ ਮਿਲੇ ਨੇ। ਹੁਣ ਤੱਕ ਕੋਆਰਡੀਨੇਟਰਸ ਜਿਹੜੇ ਸਾਡੇ ਲੱਗੇ ਨੇ, ਉਹਨਾਂ ਨੂੰ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਸਾਡੇ ਜਿਹੜੇ ਫਰੰਟਲ ਸੰਗਠਨ ਨੇ, ਉਹਨਾਂ ਨਾਲ ਉਹਨਾਂ ਦੀ ਚਰਚਾ ਰਹੇਗੀ। ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਲੋਕਾਂ ਨੇ ਔਰ ਪ੍ਰਭਾਰੀ ਜੀ ਨੇ ਅਹ, ਮੇਰਾ ਖਿਆਲ ਉਹਨਾਂ ਪੁੱਛਿਆ, ਜਵਾਬ ਮੰਗੇ, ਬਹੁਤ ਸਾਰੀ ਸਲਾਹ ਮਸ਼ਵਰੇ ਹੋਏ ਔਰ ਮੇਰਾ ਖਿਆਲ ਅੰਤਰ ਬਹੁਤ ਸਾਰੀ ਜਿਹੜੀ ਇਨਫੋਰਮੇਸ਼ਨ ਪੰਜਾਬ ਦੇ ਲਈ ਉਹ ਉਹਨਾਂ ਨੇ ਲਈ ਔਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਸੰਗਠਨ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ, ਕਿਸ ਤਰ੍ਹਾਂ ਪਾਰਲੀਮੈਂਟ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਕਿਸ ਤਰ੍ਹਾਂ ਤਿਆਰੀ ਹੋਣੀ ਚਾਹੀਦੀ ਹੈ, ਆਉਣ ਵਾਲੇ ਸਮੇਂ 'ਚ ਪ੍ਰਭਾਰੀ ਜੀ ਦਾ ਰੂਟ ਪਲਾਨ, ਇੱਕ ਅਸੀਂ ਯਾਤਰਾ ਜਿਹੜੀ ਤਿਆਰ ਕਰ ਰਹੇ ਹਾਂ ਤਕਰੀਬਨ ਪੰਜਾਹ ਤੋਂ ਪਚਵੰਜਾ ਦਿਨ ਦੀ, ਜਿਹਦੇ ਵਿੱਚ ਤਕਰੀਬਨ ਵੀਹ ਕਿਲੋਮੀਟਰ ਦੇ ਲਗਭਗ ਰੋਜ਼ ਚੱਲਿਆ ਕਰਾਂਗੇ ਔਰ ਦੋ ਹਲਕਿਆਂ ਨੂੰ ਤੈਅ ਕਰੇਗੀ, ਜਿਹਦੇ ਨਾਲ ਇੱਕ ਸੌ ਚਾਰ ਤੇ ਪੰਜ ਅਸੀਂ ਪੰਜਾਬ ਦੀਆਂ ਵਿਧਾਨ ਸਭਾ ਨੂੰ ਟੱਚ ਕਰਾਂਗੇ। ਉਹ ਸਾਰਾ ਛੱਬੀ ਜਨਵਰੀ ਦੇ ਇੱਕ ਫਲੈਗ ਜਿਹੜਾ ਕਿ ਪੂਰੇ ਘਰਾਂ ਤੇ ਲਾਉਣ ਦੀ ਮੁਹਿੰਮ, ਇਹ ਸਾਰੀਆਂ ਜਿਹੜੀਆਂ ਗੱਲਾਂ ਤੇ ਚਰਚਾਵਾਂ ਸੰਗਠਨ ਬਾਰੇ ਵਿਸਤਾਰ ਪੂਰਵਕ ਪ੍ਰਭਾਰੀ ਜੀ ਨਾਲ ਹੋਈਆਂ। ਬਹੁਤ ਸਾਰੇ ਹੋਰ ਮਸਲਿਆਂ ਤੇ ਵੀ ਗੱਲਾਂ ਬਾਤਾਂ ਹੋਈਆਂ। ਸੋ ਮੈਂ ਸਮਝਦਾ ਹਾਂ ਕਿ ਵਿਸਤਾਰ ਪੂਰਵਕ ਚਰਚਾ ਰਹੀ ਔਰ ਆਉਣ ਵਾਲੇ ਸਮੇਂ 'ਚ ਉਹਦੇ ਸਿੱਟੇ ਚੰਗੇ ਨਿਕਲਣਗੇ ਔਰ ਵਧੀਆ ਨਿਕਲਣਗੇ ਔਰ ਕਾਂਗਰਸ ਪਾਰਟੀ ਦਵਿੰਦਰ ਯਾਦਵ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਚੰਗਾ ਕਰਨ ਦਾ ਅਹ, ਸੰਕਲਪ ਕਰੇਗੀ। ਸੋ ਇਹ ਸਾਰੀ ਅੱਜ ਦੀ ਇਹ ਚਰਚਾ ਰਹੀ। ਹੁਣ ਕਿਸੇ ਦਾ ਵੀ ਤੁਸੀਂ ਦਵਿੰਦਰ ਯਾਦਵ ਜੀ ਨੂੰ, ਮੈਨੂੰ, ਕਿਸੇ ਸਰਕਾਰ ਦੀ ਕੋਈ ਗੱਲ ਹੈ, ਉਹ ਤੁਸੀਂ ਪੁੱਛ ਸਕਦੇ
अमरिंदर जी, अमरिंदर जी, अमरिंदर जी, आपने सारी चर्चाएं गिनाई है, लेकिन आपने ये चर्चा ये नहीं बताया क्या आम आदमी पार्टी के साथ अलायंस को लेकर भी कोई चर्चा हुई है, क्या कोई ऐसा अ,
जो देश में मुद्दे हैं, उन सभी को इसमें इंक्लूड किया जाएगा।
Yadav साहब, Channi जी नहीं
Thank you.
ਚਲੇ
आपसे मिलने के लिए पहुंचे, क्या और
बड़ा दुख है, प्रगट सिंह नहीं आया है, चरण चन्नी नहीं आया, भारत भूषण आशु नहीं आए हैं, उनसे मिलने के लिए दोबारा।
ਚਲੇ ਸੋ ਮੈਂ ਮੈਂ ਦੱਸਦਾ ਸਰ। ਬਾਈ।
ਨਹੀਂ, ਮੇਰਾ ਖਿਆਲ ਤੁਸੀਂ ਲੋਕ ਕੱਲ ਵੀ ਕੱਲ ਵੀ ਮੀਡੀਆ ਦੇ ਲੋਕਾਂ ਨੇ ਕੱਲ ਵੀ ਮੀਡੀਆ ਦੇ ਕੁਝ ਸਾਥੀਆਂ ਨੇ ਇਹ ਕਹਿਤਾ ਕਿ ਬਹੁਤ ਸਾਰੇ ਲੋਕਾਂ ਨੇ ਬਾਈਕਾਟ ਕਰਤਾ।
नहीं सर, बाइक।
ਮੇਰੀ ਨਾ ਨਾ ਮੇ- ਮੇਰੀ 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 ਬੇਨਤੀ ਹੈ ਤੁਹਾਨੂੰ, ਮੇਰੀ ਬੇਨਤੀ ਹੈ, ਪਲੀਜ਼।
किसी ने
ਕੱਲ ਇੱਕ ਚੈਨਲ ਨੇ ਚਲਾਇਆ ਸੀ ਕਿ ਕੁਝ ਲੀਡਰਾਂ ਨੇ ਬਾਈਕਾਟ ਕੀਤਾ, ਜਿਹਦੇ ਵਿੱਚੋਂ ਅੱਜ ਤੁਸੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜੀ ਮੀਟਿੰਗ ਅੱਜ ਸੀ ਤੇ ਉਹਦੇ ਚ ਲਗਾਤਾ ਕਿ ਆਹ ਤਿੰਨ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਹੀਂ ਆ ਰਹੇ, ਬਾਈਕਾਟ ਕਰਤਾ ਮੁਕੰਮਲ ਤੌਰ ਤੇ ਉਸ ਇੱਕ ਪਾਰਟਿਕੂਲਰਲੀ ਚੈਨਲ ਨੇ। ਤੁਸੀਂ ਲੋਕਾਂ ਨੇ ਉਹ ਚਲਾਤਾ। ਅੱਜ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਦੀ ਮੀਟਿੰਗ ਅੱਜ ਹੋਈ ਸੀ, ਅੱਜ ਸ਼ਾਮਲ ਨੇ। ਰਹੀ ਗੱਲ ਤੁਸੀਂ ਚੰਨੂ ਜੀ ਦੀ, ਆਸ਼ੂ ਜੀ ਦੀ, ਪ੍ਰਗਟ ਸਿੰਘ ਜੀ ਦੀ, ਹੋਰ ਵੀ ਤਾਂ ਕੰਮ ਹੋ ਸਕਦੇ ਕਿਸੇ ਨੂੰ, ਜ਼ਰੂਰੀ ਨਹੀਂ ਹੈ। ਬਹੁਤ ਸਾਰੇ ਲੋਕ ਹੈ, ਬਹੁਤ। ਨਾ ਨਾ ਨਾ, ਇਸ ਤਰ੍ਹਾਂ ਇੱਕ ਸੁਖਪਾਲ ਸਿੰਘ ਭੁੱਲਰ ਉਦਾਹਰਨ ਦੇਣਾ, ਕੰਟੈਸਟਡ ਕੈਂਡੀਡੇਟ ਨੇ ਸਾਡੇ, ਉਹਦੇ ਬਾਰੇ ਨਹੀਂ ਤੁਸੀਂ ਪੁੱਛਿਆ ਵੀ ਉਹ ਕਿਉਂ ਨਹੀਂ। There are some other leader ਜਿਹੜੇ ਨਹੀਂ ਆਏ because ਉਹਨਾਂ ਦੇ ਘਰੇ ਕੋਈ ਪ੍ਰੋਗਰਾਮ ਹੈ, ਕੋਈ ਬਿਮਾਰ ਹੈ, ਕੋਈ ਕੰਮ ਹੈ। ਤੁਸੀਂ ਉਹਨਾਂ ਨੂੰ ਪਾਰਟਿਕੂਲਰਲੀ ਦੋ ਬੰਦਿਆਂ ਦਾ ਨਾਂ ਲੈ ਕੇ ਉਹਨੂੰ ਇਸ ਇਸ਼ੂ ਬਣਾ ਦਿੰਦੇ ਹੋ ਕਿ ਇਹ ਬਾਈਕਾਟ। ਕਾਂਗਰਸ ਪਾਰਟੀ ਇੱਕ ਪਰਿਵਾਰ ਹੈ ਔਰ ਸਭ ਇਹ ਸ਼ਾਮਲ ਹੋਏ।
नाइन्टी परसेंट
ਬਹੁਤ ਸਾਰੇ ਸਾਡੇ ਦਸ ਪਰਸੈਂਟ ਬਲਾਕ ਪ੍ਰੈਜ਼ੀਡੈਂਟ ਨਹੀਂ ਸ਼ਾਮਲ ਹੋ ਸਕੇ, ਨੱਬੇ ਪਰਸੈਂਟ ਹੋਏ ਹੈ। ਇਹਦਾ ਮਤਲਬ ਕਿ ਦੋ ਤਿੰਨ ਜ਼ਿਲ੍ਹਾ ਪ੍ਰਧਾਨ ਨਹੀਂ ਆ ਸਕੇ ਵਿਚਾਰੇ, ਉਹ ਕੱਲ ਵਾਲੀ ਕੰਟੈਸਟਡ ਕੈਂਡੀਡੇਟ ਦੀ ਮੀਟਿੰਗ ਸੀਗੀ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਹੱਥ ਜੋੜ ਕੇ ਨਿਮਰਤਾ ਦੇ ਨਾਲ ਕਿ ਖਬਰ ਬਣਾਉਣ ਵਾਸਤੇ ਪਲੀਜ਼ ਖਬਰ ਨਹੀਂ ਚਲਾਉਣੀ ਹੈ। ਅਗਰ ਕੋਈ ਵਾਸਤਵਤਾ ਤੁਹਾਨੂੰ ਉਹਦੇ ਚ ਲੱਗਦੀ ਹੈ ਤਾਂ ਪਲੀਜ਼ ਜ਼ਰੂਰ ਚਲਾਓ।
कांग्रेस अपने एम एल ए सुखपाल खैरा को इंसाफ नहीं दिला सकी तो पूरे देश में इंसाफ दिलाने की बात कैसे कर सकती? इसी यात्रा इंसाफ।
ਆ ਭਾਈ, ਸੁਨੀਲ ਜਾਖੜ ਕੀ ਕਹਿ ਰਿਹਾ ਹੈ ਜਾਂ ਕੀ ਨਹੀਂ ਕਹਿ ਰਿਹਾ, ਉਹਦਾ ਸਾਨੂੰ ਜਵਾਬ ਦੇਣ ਦੀ ਲੋੜ ਨਹੀਂ ਹੈ। ਕਿਹਨੂੰ ਇਨਸਾਫ ਦੇ ਰਹੇ ਹੈ, ਕਿਹਨੂੰ ਨਹੀਂ ਦੇ ਰਹੇ। ਇਹ ਉਹੀ ਬੀਜੇਪੀ ਹੈ ਜਿਹੜਾ ਬੰਦਾ ਗੱਲਾਂ ਕਰਦਾ। ਸੁਖਪਾਲ ਖਹਿਰਾ ਤੇ ਪਹਿਲਾਂ ਈਡੀ ਨੇ ਫੜਿਆ, ਅਠੱਤਰ ਦਿਨ ਪਰਚਾ ਤਾਂ ਬੀਜੇਪੀ ਨੇ ਦਿੱਤਾ, ਤੇ ਉਦੋਂ ਇਹ ਜਾਖੜ ਕਿਉਂ ਨਹੀਂ ਬੋਲਿਆ? ਹੁਣ ਬੋਲਿਆ ਕਿ ਉਹ ਈਡੀ ਦਾ ਪਰਚਾ ਨਜਾਇਜ਼ ਹੋਇਆ ਸੀਗਾ। ਐਵੇਂ ਉਸ ਗੱਲ ਦੀ ਸਾਡੀ ਇਹ ਨਿਆਂ ਯਾਤਰਾ ਦੇ ਉੱਤੇ ਪੀਸੀ ਹੋ ਰਹੀ ਹੈ। ਕੌਣ ਕੀ ਕਹਿ ਰਿਹਾ, ਕੌਣ ਨਹੀਂ ਕਹਿ ਰਿਹਾ, ਐਵੇਂ ਬਾਜ਼ਾਰ 'ਚ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰ ਰਹੇ। ਸੋ ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਕਿਵੇਂ ਆਪਦੇ ਲੋਕਾਂ ਨਾਲ ਔਰ ਖਹਿਰਾ ਸਾਹਿਬ ਨਾਲ ਕਿਉਂ ਖੜੀ।
Vijay ji, general general election announce हो सकते हैं ड्यूरिंग।
sir, एक सवाल देवेंद्र यादव के लिए है सर।
सब देवेंद्र यादव जी आपके सवालों को जवाब देंगे, पहले हम न्याय के ऊपर एक बार बात कर लें।
नहीं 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 पहले एक दो पार्ट नहीं, आपको बोलो दो पार्ट है, पहले को निपटा ले, उसके बाद आप
अभिजीत जी, जनरल इलेक्शन हैं
सर जी, प्रेस कॉन्फ्रेंस के दो पार्ट हैं।
सियासी
देवेंद्र यादव जी जवाब अभी बाद में देंगे, पहले इनके कर।
कांग्रेस तो पॉलिटिकल पार्टी फ्री हो जाएगी इलेक्शंस में अगर जनरल इलेक्शन अनाउंस हो।
नहीं नहीं, तो एक, एक इस यात्रा का टाइम फ्रेम है। हमने कितने दिन कहाँ किस रियासत में रहेंगे, किस मुल्क में हम रहेंगे, कहाँ चलेंगे, उसका हमने तय कर दिया है। तो एक तरह से ये यात्रा तो मुकम्मल करके रहेंगे, मुंबई से मणिपुर से तक पूरी होगी।
So if you want to share anything more, uh, then of course you can share. Otherwise, I think you can start it. If, if, if you want to share something more,
No, I, I, uh, yeah,
Answering your questions actually.
yeah, I was just,
ਤੁਹਾਡੇ ਸਵਾਲਾਂ ਦੇ ਦੇ ਰਹੇ ਸੀ। ਦੋ ਗੱਲਾਂ ਤੁਸੀਂ ਕਿਹਾ ਕਿ
yeah.
हैं?
हाँ, वही कर रहे हैं जनाब, कर
ਦੋ ਗੱਲਾਂ ਤੇ ਤੁਸੀਂ ਸਵਾਲ ਕੀਤੇ ਸਨ ਕਿ ਭਾਰਤ ਜੋੜੋ ਨਿਆਂ ਯਾਤਰਾ ਦਾ ਪੰਜਾਬ ਦਾ ਸ਼ਮੂਲੀਅਤ ਹੋਏਗੀ ਹੈ, ਕੀ ਫਾਇਦਾ ਹੋਏਗਾ? ਭਾਰਤ ਜੋੜੋ ਯਾਤਰਾ, ਨਿਆਂ ਯਾਤਰਾ ਜਦੋਂ ਪਹਿਲਾਂ ਵੀ ਹੋਈ ਸੀ, ਭਾਰਤ ਜੋੜੋ ਯਾਤਰਾ ਪੂਰੇ ਦੇਸ਼ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ, ਵੱਖ-ਵੱਖ ਸੂਬਿਆਂ ਤੋਂ ਲੋਕ ਆਏ ਸੀ। ਅਸੀਂ ਵੀ ਚੌਦਾਂ ਤਰੀਕ ਦੇ ਆਗਾਜ਼ ਤੇ ਪੰਜਾਬ ਤੋਂ ਕੁਝ ਲੀਡਰ ਸਾਹਿਬਾਨ ਤੇ ਕੁਝ ਵਰਕਰ ਸਾਥੀ ਉਸ ਆਗਾਜ਼ ਤੇ ਪਹੁੰਚ ਰਹੇ ਹਾਂ। ਐਂਡ ਉਸ ਤੋਂ ਬਾਅਦ ਨਿਰੰਤਰ ਹਰ ਸਟੇਟ ਦੇ ਵਿੱਚੋਂ ਜਦੋਂ ਪੀਆਰ ਯਾਤਰਾ ਜਾ ਰਹੀ ਸੀ, ਚਾਹੇ ਉਹ ਤੇਲੰਗਾਨਾ ਸੀ, ਵੱਖ-ਵੱਖ ਸਮੇਂ ਤੇ ਪੰਜਾਬ ਦੇ ਰਾਹੁਲ ਗਾਂਧੀ ਨੂੰ ਪਸੰਦ ਕਰਨ ਵਾਲੇ ਲੋਕ, ਇਸ ਨਿਆਂ ਦੇ ਖਿਲਾਫ ਲੜਾਈ ਲੜਨ ਵਾਲੇ ਲੋਕ, ਉਹ ਵੱਖ-ਵੱਖ ਸਮੇਂ ਤੇ ਇਸ ਪਲਾਨ ਨੂੰ ਦੇਖਦੇ ਹੋਏ, ਇਸ ਰੂਟ ਚਾਰਟ ਦੇਖਦੇ ਹੋਏ ਇੱਥੇ ਲਾਂਚ ਕਰਨਾ ਮਤਲਬ ਹੈ ਕਿ ਉਹਨਾਂ ਨੂੰ ਪਤਾ ਲੱਗ ਜੇ ਤੇ ਉਹਦੇ ਚ ਸ਼ਮੂਲੀਅਤ ਕਰ ਸਕਣ। ਇਸ ਹਾਂ, ਉਹਨਾਂ ਨੂੰ ਇਨਵੀਟੇਸ਼ਨ ਵੀ ਹੈ, ਉਹਨਾਂ ਨੂੰ ਮੇਰੇ ਲਈ ਇਤਲਾਹ ਵੀ ਦਿੱਤੀ ਗਈ। ਸੋ ਇਹ ਕਰਕੇ ਇੱਥੇ ਅੱਜ ਪੂਰੇ ਦੇਸ਼ ਦੇ ਅੰਦਰ ਪ੍ਰੈਸ ਕਾਨਫਰੰਸਸ ਪ੍ਰੈਸ ਕਾਨਫਰੰਸ ਹੋ ਰਹੀ ਹੈ। ਦੂਸ- ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਮੈਂ ਅੱਜ ਅਹ, ਇੱਥੇ ਸਾਡੇ ਪੰਜਾਬ ਦੇ ਪ੍ਰਭਾਰੀ ਮੇਰੇ ਨਾਲ ਬੈਠੇ ਨੇ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਅੱਠ ਤਰੀਕ ਤੋਂ ਲੈ ਕੇ, ਜਿਸ ਦਿਨ ਪਹਿਲੇ ਦਿਨ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ, ਗੁਰੂਆਂ ਦੀ ਧਰਤੀ ਤੋਂ ਆਸ਼ੀਰਵਾਦ ਲੈ ਕੇ ਦੁਰਗਿਆਨਾ ਮੰਦਿਰ, ਫਿਰ ਵਾਲ- ਵਾਲਮੀਕ ਤੀਰਥ ਔਰ ਸ਼੍ਰੀ ਹਰਮੰਦਰ ਸਾਹਿਬ ਤੋਂ ਬਾਅਦ ਨਿਰੰਤਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਪਰਿਵਾਰ ਨੇ ਸਾਡੇ ਵੱਖ-ਵੱਖ ਲੋਕਾਂ ਮਿਲ ਰਹੇ ਨੇ, ਕਾਂਗਰਸ ਕਮੇਟੀਆਂ, ਜ਼ਿਲ੍ਹਾ ਕਾਂਗਰਸ ਕਮੇਟੀਆਂ ਨੂੰ ਮਿਲੇ ਨੇ, ਸੀਨੀਅਰ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ ਮਿਲ ਰਹੇ ਨੇ, ਬਲਾਕ ਪ੍ਰੈਜ਼ੀਡੈਂਟਸ ਨੂੰ ਮਿਲੇ ਨੇ, ਹੁਣ ਤੱਕ ਕੋਆਰਡੀਨੇਟਰਸ ਜਿਹੜੇ ਸਾਡੇ ਲੱਗੇ ਨੇ ਉਹਨਾਂ ਨੂੰ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਸਾਡੇ ਜਿਹੜੇ ਫਰੰਟਲ ਸੰਗਠਨ ਨੇ ਉਹਨਾਂ ਨਾਲ ਉਹਨਾਂ ਦੀ ਚਰਚਾ ਰਹੇਗੀ। ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਲੋਕਾਂ ਨੇ ਔਰ ਪ੍ਰਭਾਰੀ ਜੀ ਨੇ ਅਹ, ਮੇਰਾ ਖਿਆਲ ਉਹਨਾਂ ਪੁੱਛਿਆ, ਜਵਾਬ ਮੰਗੇ, ਬਹੁਤ ਸਾਰੀ ਸਲਾਹ ਮਸ਼ਵਰੇ ਹੋਏ ਔਰ ਮੇਰਾ ਖਿਆਲ ਅੰਤਰ ਬਹੁਤ ਸਾਰੀ ਜਿਹੜੀ ਇਨਫੋਰਮੇਸ਼ਨ ਪੰਜਾਬ ਦੇ ਲਈ ਉਹ ਉਹਨਾਂ ਨੇ ਲਈ ਔਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਸੰਗਠਨ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ, ਕਿਸ ਤਰ੍ਹਾਂ ਪਾਰਲੀਮੈਂਟ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਕਿਸ ਤਰ੍ਹਾਂ ਤਿਆਰੀ ਹੋਣੀ ਚਾਹੀਦੀ ਹੈ, ਆਉਣ ਵਾਲੇ ਸਮੇਂ 'ਚ ਪ੍ਰਭਾਰੀ ਜੀ ਦਾ ਰੂਟ ਪਲਾਨ, ਇੱਕ ਅਸੀਂ ਯਾਤਰਾ ਜਿਹੜੀ ਤਿਆਰ ਕਰ ਰਹੇ ਹਾਂ ਤਕਰੀਬਨ ਪੰਜਾਹ ਤੋਂ ਪਚਵੰਜਾ ਦਿਨ ਦੀ, ਜਿਹਦੇ ਵਿੱਚ ਤਕਰੀਬਨ ਵੀਹ ਕਿਲੋਮੀਟਰ ਦੇ ਲਗਭਗ ਰੋਜ਼ ਚੱਲਿਆ ਕਰਾਂਗੇ ਔਰ ਦੋ ਹਲਕਿਆਂ ਨੂੰ ਤੈਅ ਕਰੇਗੀ, ਜਿਹਦੇ ਨਾਲ ਇੱਕ ਸੌ ਚਾਰ ਤੇ ਪੰਜ ਅਸੀਂ ਪੰਜਾਬ ਦੀਆਂ ਵਿਧਾਨ ਸਭਾ ਨੂੰ ਟੱਚ ਕਰਾਂਗੇ। ਉਹ ਸਾਰਾ ਛੱਬੀ ਜਨਵਰੀ ਦੇ ਇੱਕ ਫਲੈਗ ਜਿਹੜਾ ਕਿ ਪੂਰੇ ਘਰਾਂ ਤੇ ਲਾਉਣ ਦੀ ਮੁਹਿੰਮ, ਇਹ ਸਾਰੀਆਂ ਜਿਹੜੀਆਂ ਗੱਲਾਂ ਤੇ ਚਰਚਾਵਾਂ ਸੰਗਠਨ ਬਾਰੇ ਵਿਸਤਾਰ ਪੂਰਵਕ ਪ੍ਰਭਾਰੀ ਜੀ ਨਾਲ ਹੋਈਆਂ।
ਬਹੁਤ ਸਾਰੇ ਹੋਰ ਮਸਲਿਆਂ ਤੇ ਵੀ ਗੱਲਾਂ ਬਾਤਾਂ ਹੋਈਆਂ। ਸੋ ਮੈਂ ਸਮਝਦਾ ਕਿ ਵਿਸਤਾਰਪੂਰਵਕ ਚਰਚਾ ਰਹੀ ਔਰ ਆਉਣ ਵਾਲੇ ਸਮੇਂ 'ਚ ਉਹਦੇ ਸਿੱਟੇ ਚੰਗੇ ਨਿਕਲਣਗੇ ਔਰ ਵਧੀਆ ਨਿਕਲਣਗੇ ਔਰ ਕਾਂਗਰਸ ਪਾਰਟੀ ਦਵਿੰਦਰ ਯਾਦਵ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਚੰਗਾ ਕਰਨ ਦਾ ਸੰਕਲਪ ਕਰੇਗੀ। ਸੋ ਇਹ ਸਾਰੀ ਅੱਜ ਦੀ ਇਹ ਚਰਚਾ ਰਹੀ। ਹੁਣ ਕਿਸੇ ਦਾ ਵੀ ਤੁਸੀਂ ਦਵਿੰਦਰ ਯਾਦਵ ਜੀ ਨੂੰ, ਮੈਨੂੰ, ਸਰਕਾਰ ਨੂੰ ਕੋਈ ਗੱਲ ਹੈ, ਉਹ ਤੁਸੀਂ ਪੁੱਛ ਸਕਦੇ।
अमरिंदर जी, आप सारे अमरिंदर जी, अमरिंदर जी, आपने सारी चर्चा ही गिनाई है, लेकिन आपने ये चर्चा ये नहीं बताया क्या आम आदमी पार्टी के साथ अलायंस को लेकर भी कोई चर्चा हुई है, क्या कोई ऐसा अ,
जो देश में मुद्दे हैं उन सभी को इसमें इंक्लूड किया जाएगा।
यादव साहब, चन्नी
यादव जी,
ਚਲੇ
नहीं आपसे मिलने के लिए क्या
बड़ा जो प्रगट सिंह नहीं आया है, चरण चन्नी नहीं आया, भारत भूषण आशु नहीं आए हैं, उनसे मिलने के लिए दोबारा मीटिंग रहेगी?
ਚਲੇ ਤੋ ਮੈਂ ਮੈਂ ਦੱਸਦਾ ਸਰ ਭਾਈ, ਮੇਰਾ ਖਿਆਲ ਤੁਸੀਂ ਲੋਕ ਕੱਲ ਵੀ ਕੱਲ ਵੀ ਮੀਡੀਆ ਦੇ ਲੋਕਾਂ ਨੇ ਕੱਲ ਵੀ ਮੀਡੀਆ ਦੇ ਕੁਝ ਸਾਥੀਆਂ ਨੇ ਇਹ ਕਹਿਤਾ ਕਿ ਬਹੁਤ ਸਾਰੇ ਲੋਕਾਂ ਨੇ ਬਾਈਕਾਟ ਕਰਤਾ।
नहीं सर, बाइकआउट
ਮੇਰੀ ਨਾ ਨਾ ਮੇਰੀ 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 ਬੇਨਤੀ ਹੈ ਤੁਹਾਨੂੰ, ਮੇਰੀ ਬੇਨਤੀ ਹੈ, ਪਲੀਜ਼।
किसी ने
ਕੱਲ ਇੱਕ ਚੈਨਲ ਨੇ ਚਲਾਇਆ ਸੀ ਕਿ ਕੁਝ ਲੀਡਰਾਂ ਨੇ ਬਾਈਕਾਟ ਕੀਤਾ, ਜਿਹਦੇ ਵਿੱਚੋਂ ਅੱਜ ਤੁਸੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜੀ ਮੀਟਿੰਗ ਅੱਜ ਸੀ, ਤੁਸੀਂ ਉਹਦੇ ਚ ਲਗਾਤਾ ਕਿ ਆਹ ਤਿੰਨ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਹੀਂ ਆ ਰਹੇ, ਬਾਈਕਾਟ ਕਰਤਾ ਮੁਕੰਮਲ ਤੌਰ ਤੇ ਉਸ ਇੱਕ ਪਾਰਟਿਕੂਲਰਲੀ ਚੈਨਲ ਨੇ। ਤੁਸੀਂ ਲੋਕਾਂ ਨੇ ਉਹ ਚਲਾਤਾ। ਅੱਜ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਦੀ ਮੀਟਿੰਗ ਅੱਜ ਹੋਈ ਸੀ, ਅੱਜ ਸ਼ਾਮਲ ਨੇ। ਰਹੀ ਗੱਲ ਤੁਸੀਂ ਚੰਨੂ ਜੀ ਦੀ, ਆਸ਼ੂ ਜੀ ਦੀ, ਪ੍ਰਗਟ ਸਿੰਘ ਜੀ ਦੀ, ਹੋਰ ਵੀ ਤਾਂ ਕੰਮ ਹੋ ਸਕਦੇ ਕਿਸੇ ਨੂੰ, ਜ਼ਰੂਰੀ ਨਹੀਂ ਹੈ। ਬਹੁਤ ਸਾਰੇ ਲੋਕ ਹੈ, ਬਹੁਤ ਨਾ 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 ਇਸ ਤਰ੍ਹਾਂ ਇੱਕ ਸੁਖਪਾਲ ਸਿੰਘ ਭੁੱਲਰ ਉਦਾਹਰਨ ਦੇਣਾ, ਕੰਟੈਸਟਡ ਕੈਂਡੀਡੇਟ ਨੇ ਸਾਡੇ, ਉਹਦੇ ਬਾਰੇ ਨਹੀਂ ਤੁਸੀਂ ਪੁੱਛਿਆ ਵੀ ਉਹ ਕਿਉਂ ਨਹੀਂ। There are some other leader ਜਿਹੜੇ ਨਹੀਂ ਆਏ because ਉਹਨਾਂ ਦੇ ਘਰੇ ਕੋਈ ਪ੍ਰੋਗਰਾਮ ਹੈ, ਕੋਈ ਬਿਮਾਰ ਹੈ, ਕੋਈ ਕੰਮ ਹੈ। ਤੁਸੀਂ ਉਹਨਾਂ ਨੂੰ ਪਾਰਟਿਕੂਲਰਲੀ ਦੋ ਬੰਦਿਆਂ ਦਾ ਨਾਂ ਲੈ ਕੇ ਉਹਨੂੰ ਇਸ ਇਸ਼ੂ ਬਣਾ ਦਿੰਦੇ ਹੋ ਕਿ ਇਹ ਬਾਈਕਾਟ। ਕਾਂਗਰਸ ਪਾਰਟੀ ਇੱਕ ਪਰਿਵਾਰ ਹੈ ਔਰ ਸਭ ਇਹ ਸ਼ਾਮਲ ਹੋਏ।
नाइन्टी परसेंट।
ਬਹੁਤ ਸਾਰੇ ਸਾਡੇ ਦਸ ਪਰਸੈਂਟ ਬਲਾਕ ਪ੍ਰੈਜ਼ੀਡੈਂਟ ਨਹੀਂ ਸ਼ਾਮਲ ਹੋ ਸਕੇ, ਨੱਬੇ ਪਰਸੈਂਟ ਹੋਏ ਹੈ। ਇਹਦਾ ਮਤਲਬ ਕਿ ਦੋ ਤਿੰਨ ਜ਼ਿਲ੍ਹਾ ਪ੍ਰਧਾਨ ਨਹੀਂ ਆ ਸਕੇ ਵਿਚਾਰੇ, ਉਹ ਕੱਲ ਵਾਲੀ ਕੰਟੈਸਟਡ ਕੈਂਡੀਡੇਟ ਦੀ ਮੀਟਿੰਗ ਸੀਗੀ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਹੱਥ ਜੋੜ ਕੇ ਨਿਮਰਤਾ ਦੇ ਨਾਲ ਕਿ ਖਬਰ ਬਣਾਉਣ ਵਾਸਤੇ ਪਲੀਜ਼ ਖਬਰ ਨਹੀਂ ਚਲਾਉਣੀ ਹੈ। ਅਗਰ ਕੋਈ ਵਾਸਤਵਤਾ ਤੁਹਾਨੂੰ ਉਹਦੇ ਚ ਲੱਗਦੀ ਹੈ ਤਾਂ ਪਲੀਜ਼ ਜ਼ਰੂਰ ਚਲਾਓ।
कांग्रेस अपने एम एल ए सुखपाल खैरा को इंसाफ नहीं दिला सकी तो पूरे देश में इंसाफ दिलाने की बात कैसे कर सकती? इसी ज्यादा इंसाफ।
ਆ ਭਾਈ, ਸੁਨੀਲ ਜਾਖੜ ਕੀ ਕਹਿ ਰਿਹਾ ਹੈ ਜਾਂ ਕੀ ਨਹੀਂ ਕਹਿ ਰਿਹਾ, ਉਹਦਾ ਸਾਨੂੰ ਜਵਾਬ ਦੇਣ ਦੀ ਲੋੜ ਨਹੀਂ ਹੈ। ਕਿਹਨੂੰ ਇਨਸਾਫ ਦੇ ਰਹੇ ਹੈ, ਕਿਹਨੂੰ ਨਹੀਂ ਦੇ ਰਹੇ। ਇਹ ਉਹੀ ਬੀਜੇਪੀ ਹੈ ਜਿਹੜਾ ਬੰਦਾ ਗੱਲਾਂ ਕਰਦਾ। ਸੁਖਪਾਲ ਖਹਿਰਾ ਤੇ ਪਹਿਲਾਂ ਈਡੀ ਨੇ ਫੜਿਆ, ਅਠੱਤਰ ਦਿਨ ਪਰਚਾ ਤਾਂ ਬੀਜੇਪੀ ਨੇ ਦਿੱਤਾ, ਉਦੋਂ ਇਹ ਜਾਖੜ ਕਿਉਂ ਨਹੀਂ ਬੋਲਿਆ? ਹੁਣ ਬੋਲਿਆ ਕਿ ਉਹ ਈਡੀ ਦਾ ਪਰਚਾ ਨਜਾਇਜ਼ ਹੋਇਆ ਸੀਗਾ। ਐਵੇਂ ਉਸ ਗੱਲ ਦੀ ਸਾਡੀ ਇਹ ਨਿਆਂ ਯਾਤਰਾ ਦੇ ਉੱਤੇ ਪੀਸੀ ਹੋ ਰਹੀ ਹੈ। ਕੌਣ ਕੀ ਕਹਿ ਰਿਹਾ, ਕੌਣ ਨਹੀਂ ਕਹਿ ਰਿਹਾ, ਐਵੇਂ ਬਾਜ਼ਾਰ 'ਚ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰ ਰਹੇ।
ਸੋ ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਕਿਵੇਂ ਆਪਦੇ ਲੋਕਾਂ ਨਾਲ ਔਰ ਖਹਿਰਾ ਸਾਹਿਬ ਨਾਲ ਕਿਉਂ ਖੜਦੀ।
ਜੀ ਜੀ जनरल जनरल इलेक्शन अनाउंस हो सकते हैं ड्यूरिंग।
सर, एक सवाल देवेंद्र यादव के लिए है सर।
सब देवेंद्र यादव जी आपके सवालों को जवाब देंगे, पहले हम न्याय के ऊपर एक बार बात कर लें।
नहीं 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 पहले एक दो पार्ट नहीं, आपको बोलो दो पार्ट है, पहले को निपटा ले, उसके बाद आप
अभिजीत जी, जनरल इलेक्शन
सर जी, प्रेस कॉन्फ्रेंस के दो पार्ट हैं, देवेंद्र यादव जी जवाब अभी बाद में देंगे, पहले इनके करें।
सियासी
कांग्रेस तो पॉलिटिकल पार्टी भी हो जाएगी इलेक्शंस में अगर जनरल इलेक्शंस अनाउंस हो।
नहीं नहीं, तो एक, एक इस यात्रा का एक टाइम फ्रेम है। हमने कितने दिन कहाँ किस रियासत में रहेंगे, किस मुल्क में हम रहेंगे, कहाँ चलेंगे, उसका हमने तय कर दिया है। तो एक तरह से ये यात्रा तो मुकम्मल करके रहेंगे, मुंबई से मणिपुर से पूरी होगी।
So if you want to share anything more, uh, then of course you can share. Otherwise, I think you can start it. If, if, if you want to share something more.
No, I, I, uh, yeah.
Answering your questions actually.
Yeah, I was just,
ਤੁਹਾਡੇ ਸਵਾਲਾਂ ਦੇ ਜਵਾਬ ਦੇ ਰਹੇ ਸੀ। ਦੋ ਗੱਲਾਂ ਤੁਸੀਂ ਕਿਹਾ ਕਿ
yeah.
हैं, हाँ वही कर रहे हैं जनाब।
ਦੋ ਗੱਲਾਂ ਤੇ ਤੁਸੀਂ ਸਵਾਲ ਕੀਤੇ ਸਨ ਕਿ ਭਾਰਤ ਜੋੜੋ ਨਿਆਂ ਯਾਤਰਾ ਦਾ ਪੰਜਾਬ ਦਾ ਕੀ ਸ਼ਮੂਲੀਅਤ ਹੋਏਗੀ ਹੈ, ਕੀ ਫਾਇਦਾ ਹੋਏਗਾ। ਭਾਰਤ ਜੋੜੋ ਯਾਤਰਾ ਨਿਆਂ ਯਾਤਰਾ ਜਦੋਂ ਪਹਿਲਾਂ ਵੀ ਹੋਈ ਸੀ, ਭਾਰਤ ਜੋੜੋ ਯਾਤਰਾ ਪੂਰੇ ਦੇਸ਼ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ, ਵੱਖ-ਵੱਖ ਸੂਬਿਆਂ ਤੋਂ ਲੋਕ ਆਏ ਸੀ। ਅਸੀਂ ਵੀ ਚੌਦਾਂ ਤਰੀਕ ਦੇ ਆਗਾਜ਼ ਤੇ ਪੰਜਾਬ ਤੋਂ ਕੁਝ ਲੀਡਰ ਸਾਹਿਬਾਨ ਤੇ ਕੁਝ ਵਰਕਰ ਸਾਥੀ ਉਸ ਆਗਾਜ਼ ਤੇ ਪਹੁੰਚ ਰਹੇ ਹਾਂ। ਐਂਡ ਉਸ ਤੋਂ ਬਾਅਦ ਨਿਰੰਤਰ ਹਰ ਸਟੇਟ ਦੇ ਵਿੱਚੋਂ ਜਦੋਂ ਪੀਆਰ ਯਾਤਰਾ ਜਾ ਰਹੀ ਸੀ, ਚਾਹੇ ਉਹ ਤੇਲੰਗਾਨਾ ਸੀ, ਵੱਖ-ਵੱਖ ਸਮੇਂ ਤੇ ਪੰਜਾਬ ਦੇ ਰਾਹੁਲ ਗਾਂਧੀ ਨੂੰ ਪਸੰਦ ਕਰਨ ਵਾਲੇ ਲੋਕ, ਇਸ ਨਿਆਂ ਦੇ ਖਿਲਾਫ ਲੜਾਈ ਲੜਨ ਵਾਲੇ ਲੋਕ, ਉਹ ਵੱਖ-ਵੱਖ ਸਮੇਂ ਤੇ ਇਸ ਪਲਾਨ ਨੂੰ ਦੇਖਦੇ ਹੋਏ, ਇਸ ਰੂਟ ਚਾਰਟ ਦੇਖਦੇ ਹੋਏ ਇੱਥੇ ਲਾਂਚ ਕਰਨਾ ਮਤਲਬ ਹੈ ਕਿ ਉਹਨਾਂ ਨੂੰ ਪਤਾ ਲੱਗ ਜੇ ਤੇ ਉਹਦੇ ਚ ਸ਼ਮੂਲੀਅਤ ਕਰ ਸਕਣ। ਇਸ ਹਾਂ ਉਹਨਾਂ ਨੂੰ ਇਨਵੀਟੇਸ਼ਨ ਵੀ ਹੈ, ਉਹਨਾਂ ਨੂੰ ਮੇਰੇ ਲਈ ਇਤਲਾਹ ਵੀ ਦਿੱਤੀ ਗਈ। ਸੋ ਇਹ ਕਰਕੇ ਇੱਥੇ ਅੱਜ ਪੂਰੇ ਦੇਸ਼ ਦੇ ਅੰਦਰ ਪ੍ਰੈਸ ਕਾਨਫਰੰਸਸ ਪ੍ਰੈਸ ਕਾਨਫਰੰਸਸ ਹੋ ਰਹੀ ਹੈ। ਦੂਸ- ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਮੈਂ ਅੱਜ ਅਹ, ਇੱਥੇ ਸਾਡੇ ਪੰਜਾਬ ਦੇ ਪ੍ਰਭਾਰੀ ਮੇਰੇ ਨਾਲ ਬੈਠੇ ਨੇ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਅੱਠ ਤਰੀਕ ਤੋਂ ਲੈ ਕੇ ਜਿਸ ਦਿਨ ਪਹਿਲੇ ਦਿਨ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ, ਗੁਰੂਆਂ ਦੀ ਧਰਤੀ ਤੋਂ ਆਸ਼ੀਰਵਾਦ ਲੈ ਕੇ ਦੁਰਗਿਆਨਾ ਮੰਦਿਰ, ਫਿਰ ਵਾਲ- ਵਾਲਮੀਕ ਤੀਰਥ ਔਰ ਸ਼੍ਰੀ ਹਰਮੰਦਰ ਸਾਹਿਬ ਤੋਂ ਬਾਅਦ ਨਿਰੰਤਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਪਰਿਵਾਰ ਨੇ ਸਾਡੇ ਵੱਖ-ਵੱਖ ਲੋਕਾਂ ਮਿਲ ਰਹੇ ਨੇ, ਕਾਂਗਰਸ ਕਮੇਟੀਆਂ, ਜ਼ਿਲ੍ਹਾ ਕਾਂਗਰਸ ਕਮੇਟੀਆਂ ਨੂੰ ਮਿਲੇ ਨੇ, ਸੀਨੀਅਰ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ ਮਿਲ ਰਹੇ ਨੇ, ਬਲਾਕ ਪ੍ਰੈਜ਼ੀਡੈਂਟਸ ਨੂੰ ਮਿਲੇ ਨੇ, ਹੁਣ ਤੱਕ ਕੋਆਰਡੀਨੇਟਰਸ ਜਿਹੜੇ ਸਾਡੇ ਲੱਗੇ ਨੇ ਉਹਨਾਂ ਨੂੰ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਸਾਡੇ ਜਿਹੜੇ ਫਰੰਟਲ ਸੰਗਠਨ ਨੇ ਉਹਨਾਂ ਨਾਲ ਉਹਨਾਂ ਦੀ ਚਰਚਾ ਰਹੇਗੀ। ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਲੋਕਾਂ ਨੇ ਔਰ ਪ੍ਰਭਾਰੀ ਜੀ ਨੇ ਅਹ, ਮੇਰਾ ਖਿਆਲ ਉਹਨਾਂ ਪੁੱਛਿਆ, ਜਵਾਬ ਮੰਗੇ, ਬਹੁਤ ਸਾਰੀ ਸਲਾਹ ਮਸ਼ਵਰੇ ਹੋਏ ਔਰ ਮੇਰਾ ਖਿਆਲ ਅੰਤਰ ਬਹੁਤ ਸਾਰੀ ਜਿਹੜੀ ਇਨਫੋਰਮੇਸ਼ਨ ਪੰਜਾਬ ਦੇ ਲਈ ਉਹ ਉਹਨਾਂ ਨੇ ਲਈ ਔਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਸੰਗਠਨ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ, ਕਿਸ ਤਰ੍ਹਾਂ ਪਾਰਲੀਮੈਂਟ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਕਿਸ ਤਰ੍ਹਾਂ ਤਿਆਰੀ ਹੋਣੀ ਚਾਹੀਦੀ ਹੈ, ਆਉਣ ਵਾਲੇ ਸਮੇਂ 'ਚ ਪ੍ਰਭਾਰੀ ਜੀ ਦਾ ਰੂਟ ਪਲਾਨ, ਇੱਕ ਅਸੀਂ ਯਾਤਰਾ ਜਿਹੜੀ ਤਿਆਰ ਕਰ ਰਹੇ ਹਾਂ ਤਕਰੀਬਨ ਪੰਜਾਹ ਤੋਂ ਪਚਵੰਜਾ ਦਿਨ ਦੀ, ਜਿਹਦੇ ਵਿੱਚ ਤਕਰੀਬਨ ਵੀਹ ਕਿਲੋਮੀਟਰ ਦੇ ਲਗਭਗ ਰੋਜ਼ ਚੱਲਿਆ ਕਰਾਂਗੇ ਔਰ ਦੋ ਹਲਕਿਆਂ ਨੂੰ ਤੈਅ ਕਰੇਗੀ, ਜਿਹਦੇ ਨਾਲ ਇੱਕ ਸੌ ਚਾਰ ਤੇ ਪੰਜ ਅਸੀਂ ਪੰਜਾਬ ਦੀਆਂ ਵਿਧਾਨ ਸਭਾ ਨੂੰ ਟੱਚ ਕਰਾਂਗੇ। ਉਹ ਸਾਰਾ ਛੱਬੀ ਜਨਵਰੀ ਦੇ ਇੱਕ ਫਲੈਗ ਜਿਹੜਾ ਕਿ ਪੂਰੇ ਘਰਾਂ ਤੇ ਲਾਉਣ ਦੀ ਮੁਹਿੰਮ, ਇਹ ਸਾਰੀਆਂ ਜਿਹੜੀਆਂ ਗੱਲਾਂ ਤੇ ਚਰਚਾਵਾਂ ਸੰਗਠਨ ਬਾਰੇ ਵਿਸਤਾਰ ਪੂਰਵਕ ਪ੍ਰਭਾਰੀ ਜੀ ਨਾਲ ਹੋਈਆਂ। ਬਹੁਤ ਸਾਰੇ ਹੋਰ ਮਸਲਿਆਂ ਤੇ ਵੀ ਗੱਲਾਂ ਬਾਤਾਂ ਹੋਈਆਂ। ਸੋ ਮੈਂ ਸਮਝਦਾ ਕਿ ਵਿਸਤਾਰ ਪੂਰਵਕ ਚਰਚਾ ਰਹੀ ਔਰ ਆਉਣ ਵਾਲੇ ਸਮੇਂ 'ਚ ਉਹਦੇ ਸਿੱਟੇ ਚੰਗੇ ਨਿਕਲਣਗੇ ਔਰ ਵਧੀਆ ਨਿਕਲਣਗੇ ਔਰ ਕਾਂਗਰਸ ਪਾਰਟੀ ਦਵਿੰਦਰ ਯਾਦਵ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਚੰਗਾ ਕਰਨ ਦਾ ਅਹ, ਸੰਕਲਪ ਕਰੇਗੀ। ਸੋ ਇਹ ਸਾਰੀ ਅੱਜ ਦੀ ਇਹ ਚਰਚਾ ਰਹੀ। ਹੁਣ ਕਿਸੇ ਦਾ ਵੀ ਤੁਸੀਂ ਦਵਿੰਦਰ ਯਾਦਵ ਜੀ ਨੂੰ, ਮੈਨੂੰ, ਸਰਕਾਰ ਨੂੰ ਕੋਈ ਸਵਾਲ ਹੈ, ਉਹ ਤੁਸੀਂ ਪੁੱਛ ਸਕਦੇ ਹੋ।
अमरिंदर जी, आपने अमरिंदर जी, अमरिंदर जी, आपने सारी चर्चा ही गिनाई है, लेकिन आपने ये चर्चा ये नहीं बताया क्या आम आदमी पार्टी के साथ अलायंस को लेकर भी कोई चर्चा हुई है, क्या कोई ऐसा अ,
जो देश में मुद्दे हैं उन सभी को इसमें इंक्लूड किया जाएगा।
Yadav साहब, चन्नी भी
यादव जी,
ਚਲੇ
नहीं आपसे मिलने के लिए पूछे, क्या your
बड़ा दुख है, प्रगट सिंह नहीं आया, चरण चन्नी नहीं आया, भारत भूषण आशु नहीं आए हैं, वो उनसे मिलने के लिए दोबारा मीटिंग रहेगी।
ਚਲੇ ਤੋ ਮੈਂ ਮੈਂ ਦੱਸਦਾ ਸਰ ਭਾਈ, ਮੇਰਾ ਖਿਆਲ ਤੁਸੀਂ ਲੋਕ ਕੱਲ ਵੀ ਕੱਲ ਵੀ ਮੀਡੀਆ ਦੇ ਲੋਕਾਂ ਨੇ ਕੱਲ ਵੀ ਮੀਡੀਆ ਦੇ ਕੁਝ ਸਾਥੀਆਂ ਨੇ ਇਹ ਕਹਿਤਾ ਕਿ ਬਹੁਤ ਸਾਰੇ ਲੋਕਾਂ ਨੇ ਬਾਈਕਾਟ ਕਰਤਾ।
नहीं सर, बाइकआउट
ਮੇਰੀ ਨਾ ਨਾ ਮੇ- ਮੇਰੀ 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 ਬੇਨਤੀ ਹੈ ਤੁਹਾਨੂੰ, ਮੇਰੀ ਬੇਨਤੀ ਹੈ, ਪਲੀਜ਼।
किसी ने
ਕੱਲ ਇੱਕ ਚੈਨਲ ਨੇ ਚਲਾਇਆ ਸੀ ਕਿ ਕੁਝ ਲੀਡਰਾਂ ਨੇ ਬਾਈਕਾਟ ਕੀਤਾ, ਜਿਹਦੇ ਵਿੱਚੋਂ ਅੱਜ ਤੁਸੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜੀ ਮੀਟਿੰਗ ਅੱਜ ਸੀ, ਤੁਸੀਂ ਉਹਦੇ ਚ ਲਗਾਤਾ ਕਿ ਆਹ ਤਿੰਨ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਹੀਂ ਆ ਰਹੇ, ਬਾਈਕਾਟ ਕਰਤਾ ਮੁਕੰਮਲ ਤੌਰ ਤੇ ਉਸ ਇੱਕ ਪਾਰਟਿਕੂਲਰਲੀ ਚੈਨਲ ਨੇ। ਤੁਸੀਂ ਲੋਕਾਂ ਨੇ ਉਹ ਚਲਾਤਾ। ਅੱਜ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਦੀ ਮੀਟਿੰਗ ਅੱਜ ਹੋਈ ਸੀ, ਅੱਜ ਸ਼ਾਮਲ ਨੇ। ਰਹੀ ਗੱਲ ਤੁਸੀਂ ਚੰਨੂ ਜੀ ਦੀ, ਆਸ਼ੂ ਜੀ ਦੀ, ਪ੍ਰਗਟ ਸਿੰਘ ਜੀ ਦੀ, ਹੋਰ ਵੀ ਤਾਂ ਕੰਮ ਹੋ ਸਕਦੇ ਕਿਸੇ ਨੂੰ, ਜ਼ਰੂਰੀ ਨਹੀਂ ਹੈ। ਬਹੁਤ ਸਾਰੇ ਲੋਕ ਹੈ, ਬਹੁਤ ਨਾ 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 ਇਸ ਤਰ੍ਹਾਂ ਇੱਕ ਸੁਖਪਾਲ ਸਿੰਘ ਭੁੱਲਰ ਨੇ ਉਦਾਹਰਨ ਦੇ ਰਹੇ, ਕੰਟੈਸਟਡ ਕੈਂਡੀਡੇਟ ਨੇ ਸਾਡੇ, ਉਹਦੇ ਬਾਰੇ ਨਹੀਂ ਤੁਸੀਂ ਪੁੱਛਿਆ ਵੀ ਉਹ ਕਿਉਂ ਨਹੀਂ। There are some other leader ਜਿਹੜੇ ਨਹੀਂ ਆਏ because ਉਹਨਾਂ ਦੇ ਘਰੇ ਕੋਈ ਪ੍ਰੋਗਰਾਮ ਹੈ, ਕੋਈ ਬਿਮਾਰ ਹੈ, ਕੋਈ ਕੰਮ ਹੈ। ਤੁਸੀਂ ਉਹਨਾਂ ਨੂੰ ਪਾਰਟਿਕੂਲਰਲੀ ਦੋ ਬੰਦਿਆਂ ਦਾ ਨਾਂ ਲੈ ਕੇ ਉਹਨੂੰ ਇਸ ਇਸ਼ੂ ਬਣਾ ਦਿੰਦੇ ਹੋ ਕਿ ਇਹ ਬਾਈਕਾਟ। ਕਾਂਗਰਸ ਪਾਰਟੀ ਇੱਕ ਪਰਿਵਾਰ ਹੈ ਔਰ ਸਭ ਇਹ ਸ਼ਾਮਲ ਹੋਏ।
ਨਾਈਨਟੀ ਪਰਸੈਂਟ।
ਬਹੁਤ ਸਾਰੇ ਸਾਡੇ ਦਸ ਪਰਸੈਂਟ ਬਲਾਕ ਪ੍ਰੈਜ਼ੀਡੈਂਟ ਨਹੀਂ ਸ਼ਾਮਲ ਹੋ ਸਕੇ, ਨੱਬੇ ਪਰਸੈਂਟ ਹੋਏ ਹੈ। ਇਹਦਾ ਮਤਲਬ ਕਿ ਦੋ ਤਿੰਨ ਜ਼ਿਲ੍ਹਾ ਪ੍ਰਧਾਨ ਨਹੀਂ ਆ ਸਕੇ ਵਿਚਾਰੇ, ਉਹ ਕੱਲ੍ਹ ਵਾਲੀ ਕੰਟੈਸਟਡ ਕੈਂਡੀਡੇਟ ਦੀ ਮੀਟਿੰਗ ਸੀਗੀ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਹੱਥ ਜੋੜ ਕੇ ਨਿਮਰਤਾ ਦੇ ਨਾਲ ਕਿ ਖਬਰ ਬਣਾਉਣ ਵਾਸਤੇ ਪਲੀਜ਼ ਖਬਰ ਨਹੀਂ ਚਲਾਉਣੀ ਹੈ। ਅਗਰ ਕੋਈ ਵਾਸਤਵਤਾ ਤੁਹਾਨੂੰ ਉਹਦੇ ਚ ਲੱਗਦੀ ਹੈ ਤਾਂ ਪਲੀਜ਼ ਜ਼ਰੂਰ ਚਲਾਓ।
कांग्रेस अपने एमएलए सुखपाल खैरा को इंसाफ नहीं दिला सकी तो पूरे देश में इंसाफ दिलाने की बात कैसे कर सकती है? इसी यात्रा इंसाफ।
ਆ ਭਾਈ, ਸੁਨੀਲ ਜਾਖੜ ਕੀ ਕਹਿ ਰਿਹਾ ਹੈ ਜਾਂ ਕੀ ਨਹੀਂ ਕਹਿ ਰਿਹਾ, ਉਹ ਸਾਨੂੰ ਜਵਾਬ ਦੇਣ ਦੀ ਲੋੜ ਨਹੀਂ ਹੈ। ਕਿਹਨੂੰ ਇਨਸਾਫ ਦੇ ਰਹੇ ਹੈ, ਕਿਹਨੂੰ ਨਹੀਂ ਦੇ ਰਹੇ। ਇਹ ਉਹੀ ਬੀਜੇਪੀ ਹੈ ਜਿਹੜਾ ਬੰਦਾ ਗੱਲਾਂ ਕਰਦਾ। ਸੁਖਪਾਲ ਖਹਿਰਾ ਤੇ ਪਹਿਲਾਂ ਈਡੀ ਨੇ ਫੜਿਆ, ਅਠੱਤਰ ਦਿਨ ਪਰਚਾ ਤਾਂ ਬੀਜੇਪੀ ਨੇ ਦਿੱਤਾ, ਉਦੋਂ ਇਹ ਜਾਖੜ ਕਿਉਂ ਨਹੀਂ ਬੋਲਿਆ? ਹੁਣ ਬੋਲਿਆ ਕਿ ਉਹ ਈਡੀ ਦਾ ਪਰਚਾ ਨਜਾਇਜ਼ ਹੋਇਆ ਸੀਗਾ। ਐਵੇਂ ਉਸ ਗੱਲ ਦੀ ਸਾਡੀ ਇਹ ਨਿਆਂ ਯਾਤਰਾ ਦੇ ਉੱਤੇ ਪੀਸੀ ਹੋ ਰਹੀ ਹੈ। ਕੌਣ ਕੀ ਕਹਿ ਰਿਹਾ, ਕੌਣ ਨਹੀਂ ਕਹਿ ਰਿਹਾ, ਐਵੇਂ ਬਾਜ਼ਾਰ 'ਚ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਗੱਲਾਂ ਕਰ ਰਹੇ। ਸੋ ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ ਕਿਵੇਂ ਆਪਦੇ ਲੋਕਾਂ ਨਾਲ ਔਰ ਖਹਿਰਾ ਸਾਹਿਬ ਨਾਲ ਕਿਉਂ ਖੜੀ।
सर, एक सवाल देवेंद्र यादव के लिए है सर।
सब देवेंद्र यादव जी आपके सवालों को जवाब देंगे, पहले हम न्याय के ऊपर एक बार बात कर लें।
नहीं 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 पहले एक दो पार्ट नहीं, आपको बोलो दो पार्ट है, पहले को निपटा ले, उसके बाद आप
सर जी, प्रेस कॉन्फ्रेंस के दो पार्ट हैं। देवेंद्र यादव जी जवाब अभी बाद में देंगे, पहले इनके करें।
तो पॉलिटिकल पार्टी फ्री हो जाएगी इलेक्शन में अगर जनरल इलेक्शन अनाउंस हो।
नहीं नहीं, तो एक, एक इस यात्रा का एक टाइम फ्रेम है। हमने कितने दिन कहाँ किस रियासत में रहेंगे, किस मुल्क में हम रहेंगे, कहाँ चलेंगे, उसका हमने तय कर दिया है। तो एक तरह से ये यात्रा तो मुकम्मल करके रहेंगे, मुंबई से मणिपुर से पूरी होगी।
So if you want to share anything more, uh, then of course you can share. Otherwise, I think you can start. If, if, if you want to share something more.
No, I, I uh, yeah.
Answering your questions actually.
Yeah, I was just
ਤੁਹਾਡੇ ਸਵਾਲਾਂ ਦੇ ਜਵਾਬ ਦੇ ਰਹੇ ਸੀ। ਦੋ ਗੱਲਾਂ ਤੁਸੀਂ ਕਿਹਾ ਕਿ ਅਹ,
yeah.
हैं, हाँ, वही कर रहे हैं जनाब।
ਦੋ ਗੱਲਾਂ ਤੇ ਤੁਸੀਂ ਸਵਾਲ ਕੀਤੇ ਸਨ ਕਿ ਭਾਰਤ ਜੋੜੋ ਨਿਆਂ ਯਾਤਰਾ ਦਾ ਪੰਜਾਬ ਦਾ ਕੀ ਸ਼ਮੂਲੀਅਤ ਹੋਏਗੀ, ਹੈ ਕੀ ਫਾਇਦਾ ਹੋਏਗਾ। ਭਾਰਤ ਜੋੜੋ ਯਾਤਰਾ, ਨਿਆਂ ਯਾਤਰਾ ਜਦੋਂ ਪਹਿਲਾਂ ਵੀ ਹੋਈ ਸੀ, ਭਾਰਤ ਜੋੜੋ ਯਾਤਰਾ ਪੂਰੇ ਦੇਸ਼ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ, ਵੱਖ-ਵੱਖ ਸੂਬਿਆਂ ਤੋਂ ਲੋਕ ਆਏ ਸੀ। ਅਸੀਂ ਵੀ ਚੌਦਾਂ ਤਰੀਕ ਦੇ ਆਗਾਜ਼ ਤੇ ਪੰਜਾਬ ਤੋਂ ਕੁਝ ਲੀਡਰ ਸਾਹਿਬਾਨ ਤੇ ਕੁਝ ਵਰਕਰ ਸਾਥੀ ਉਸ ਆਗਾਜ਼ ਤੇ ਪਹੁੰਚ ਰਹੇ ਹਾਂ। ਐਂਡ ਉਸ ਤੋਂ ਬਾਅਦ ਨਿਰੰਤਰ ਹਰ ਸਟੇਟ ਦੇ ਵਿੱਚੋਂ ਜਦੋਂ ਪੀਆਰ ਯਾਤਰਾ ਜਾ ਰਹੀ ਸੀ, ਚਾਹੇ ਉਹ ਤੇਲੰਗਾਨਾ ਸੀ, ਵੱਖ-ਵੱਖ ਸਮੇਂ ਤੇ ਪੰਜਾਬ ਦੇ ਰਾਹੁਲ ਗਾਂਧੀ ਨੂੰ ਪਸੰਦ ਕਰਨ ਵਾਲੇ ਲੋਕ, ਇਸ ਨਿਆਂ ਦੇ ਖਿਲਾਫ ਲੜਾਈ ਲੜਨ ਵਾਲੇ ਲੋਕ, ਉਹ ਵੱਖ-ਵੱਖ ਸਮੇਂ ਤੇ ਇਸ ਪਲਾਨ ਨੂੰ ਦੇਖਦੇ ਹੋਏ, ਇਸ ਰੂਟ ਚਾਰਟ ਦੇਖਦੇ ਹੋਏ ਇੱਥੇ ਲਾਂਚ ਕਰਨਾ ਮਤਲਬ ਹੈ ਕਿ ਉਹਨਾਂ ਨੂੰ ਪਤਾ ਲੱਗ ਜੇ ਤੇ ਉਹਦੇ ਚ ਸ਼ਮੂਲੀਅਤ ਕਰ ਸਕਣ। ਇਸ ਹਾਂ, ਉਹਨਾਂ ਨੂੰ ਇਨਵੀਟੇਸ਼ਨ ਵੀ ਹੈ, ਉਹਨਾਂ ਨੂੰ ਇਹਦੇ ਲਈ ਇਤਲਾਹ ਵੀ ਦਿੱਤੀ ਗਈ। ਸੋ ਇਹ ਕਰਕੇ ਇੱਥੇ ਅੱਜ ਪੂਰੇ ਦੇਸ਼ ਦੇ ਅੰਦਰ ਪ੍ਰੈਸ ਕਾਨਫਰੰਸ।
ਪ੍ਰੈਸ ਕਾਨਫਰੰਸ ਹੋ ਰਹੀ ਹੈ। ਦੂਸ- ਦੂਸਰੀ ਗੱਲ ਦੂਸਰੀ ਗੱਲ ਦੂਸਰੀ ਗੱਲ ਮੈਂ ਅੱਜ ਅਹ, ਇੱਥੇ ਸਾਡੇ ਪੰਜਾਬ ਦੇ ਪ੍ਰਭਾਰੀ ਮੇਰੇ ਨਾਲ ਬੈਠੇ ਨੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਅੱਠ ਤਰੀਕ ਤੋਂ ਲੈ ਕੇ, ਇਸ ਦਿਨ ਪਹਿਲੇ ਦਿਨ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ, ਗੁਰੂਆਂ ਦੀ ਧਰਤੀ ਤੋਂ ਆਸ਼ੀਰਵਾਦ ਲੈ ਕੇ ਦੁਰਗਿਆਨਾ ਮੰਦਿਰ, ਫਿਰ ਵਾਲ- ਵਾਲਮੀਕ ਤੀਰਥ ਔਰ ਸ਼੍ਰੀ ਹਰਮੰਦਰ ਸਾਹਿਬ ਤੋਂ ਬਾਅਦ ਨਿਰੰਤਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਪਰਿਵਾਰ ਨੇ ਸਾਡੇ ਵੱਖ-ਵੱਖ ਲੋਕਾਂ ਮਿਲ ਰਹੇ ਨੇ, ਕਾਂਗਰਸ ਕਮੇਟੀਆਂ, ਜ਼ਿਲ੍ਹਾ ਕਾਂਗਰਸ ਕਮੇਟੀਆਂ ਨੂੰ ਮਿਲੇ ਨੇ, ਸੀਨੀਅਰ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ ਮਿਲ ਰਹੇ ਨੇ, ਬਲਾਕ ਪ੍ਰੈਜ਼ੀਡੈਂਟਸ ਨੂੰ ਮਿਲੇ ਨੇ, ਹੁਣ ਤੱਕ ਕੋਆਰਡੀਨੇਟਰਸ ਜਿਹੜੇ ਸਾਡੇ ਲੱਗੇ ਨੇ ਉਹਨਾਂ ਨੂੰ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਸਾਡੇ ਜਿਹੜੇ ਫਰੰਟਲ ਸੰਗਠਨ ਨੇ ਉਹਨਾਂ ਨਾਲ ਉਹਨਾਂ ਦੀ ਚਰਚਾ ਰਹੇਗੀ। ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਲੋਕਾਂ ਨੇ ਔਰ ਪ੍ਰਭਾਰੀ ਜੀ ਨੇ ਅਹ, ਮੇਰਾ ਖਿਆਲ ਉਹਨਾਂ ਪੁੱਛਿਆ, ਜਵਾਬ ਮੰਗੇ, ਬਹੁਤ ਸਾਰੀ ਸਲਾਹ ਮਸ਼ਵਰੇ ਹੋਏ ਔਰ ਮੇਰਾ ਖਿਆਲ ਅੰਤਰ ਬਹੁਤ ਸਾਰੀ ਜਿਹੜੀ ਇਨਫੋਰਮੇਸ਼ਨ ਪੰਜਾਬ ਦੇ ਲਈ ਉਹ ਉਹਨਾਂ ਨੇ ਲਈ ਔਰ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਸੰਗਠਨ ਨੂੰ ਹੋਰ ਮਜ਼ਬੂਤ ਕੀਤਾ ਜਾਏਗਾ, ਕਿਸ ਤਰ੍ਹਾਂ ਪਾਰਲੀਮੈਂਟ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਸੀਂ ਕਿਸ ਤਰ੍ਹਾਂ ਤਿਆਰੀ ਹੋਣੀ ਚਾਹੀਦੀ ਹੈ, ਆਉਣ ਵਾਲੇ ਸਮੇਂ 'ਚ ਪ੍ਰਭਾਰੀ ਜੀ ਦਾ ਰੂਟ ਪਲਾਨ, ਇੱਕ ਅਸੀਂ ਯਾਤਰਾ ਜਿਹੜੀ ਤਿਆਰ ਕਰ ਰਹੇ ਹਾਂ ਤਕਰੀਬਨ ਪੰਜਾਹ ਤੋਂ ਪਚਵੰਜਾ ਦਿਨ ਦੀ, ਜਿਹਦੇ ਵਿੱਚ ਤਕਰੀਬਨ ਵੀਹ ਕਿਲੋਮੀਟਰ ਦੇ ਲਗਭਗ ਰੋਜ਼ ਚੱਲਿਆ ਕਰਾਂਗੇ ਔਰ ਦੋ ਹਲਕਿਆਂ ਨੂੰ ਤੈਅ ਕਰੇਗੀ, ਜਿਹਦੇ ਨਾਲ ਇੱਕ ਸੌ ਚਾਰ ਤੇ ਪੰਜ ਅਸੀਂ ਪੰਜਾਬ ਦੀਆਂ ਵਿਧਾਨ ਸਭਾ ਨੂੰ ਟੱਚ ਕਰਾਂਗੇ। ਉਹ ਸਾਰਾ ਛੱਬੀ ਜਨਵਰੀ ਦੇ ਇੱਕ ਫਲੈਗ ਜਿਹੜਾ ਕਿ ਪੂਰੇ ਘਰਾਂ ਤੇ ਲਾਉਣ ਦੀ ਮੁਹਿੰਮ, ਇਹ ਸਾਰੀਆਂ ਜਿਹੜੀਆਂ ਗੱਲਾਂ ਤੇ ਚਰਚਾਵਾਂ ਸੰਗਠਨ ਬਾਰੇ ਵਿਸਤਾਰ ਪੂਰਵਕ ਪ੍ਰਭਾਰੀ ਜੀ ਨਾਲ ਹੋਈਆਂ। ਬਹੁਤ ਸਾਰੇ ਹੋਰ ਮਸਲਿਆਂ ਤੇ ਵੀ ਗੱਲਾਂ ਬਾਤਾਂ ਹੋਈਆਂ। ਸੋ ਮੈਂ ਸਮਝਦਾ ਹਾਂ ਕਿ ਵਿਸਤਾਰ ਪੂਰਵਕ ਚਰਚਾ ਰਹੀ ਔਰ ਆਉਣ ਵਾਲੇ ਸਮੇਂ 'ਚ ਉਹਦੇ ਸਿੱਟੇ ਚੰਗੇ ਨਿਕਲਣਗੇ ਔਰ ਵਧੀਆ ਨਿਕਲਣਗੇ ਔਰ ਕਾਂਗਰਸ ਪਾਰਟੀ ਦਵਿੰਦਰ ਯਾਦਵ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਚੰਗਾ ਕਰਨ ਦਾ ਅਹ, ਸੰਕਲਪ ਕਰੇਗੀ। ਸੋ ਇਹ ਸਾਰੀ ਅੱਜ ਦੀ ਇਹ ਚਰਚਾ ਰਹੀ। ਹੁਣ ਕਿਸੇ ਦਾ ਵੀ ਤੁਸੀਂ ਦਵਿੰਦਰ ਯਾਦਵ ਜੀ ਨੂੰ, ਮੈਨੂੰ, ਸਰਕਾਰ ਨੂੰ ਕੋਈ ਸਵਾਲ ਹੈ, ਉਹ ਤੁਸੀਂ ਪੁੱਛ ਸਕਦੇ ਹੋ।
अमरिंदर जी, अमरिंदर जी, अमरिंदर जी, आपने सारी चर्चा ही गिनाई है, लेकिन आपने ये चर्चा ये नहीं बताया क्या आम आदमी पार्टी के साथ अलायंस को लेकर भी कोई चर्चा हुई है, क्या कोई ऐसा अ,
जो देश में मुद्दे हैं उन सभी को इसमें इंक्लूड किया जाएगा।
यादव साहब, Channi
Thank you.
Yadav ji,
ਚਲੇ
नहीं आपसे मिलने के लिए पहुंचे, क्या एक और लोग हैं
बड़ा ग्रुप नहीं है, प्रगट सिंह नहीं आए हैं, चरण चन्नी नहीं आए हैं, भारत भूषण आशु नहीं आए हैं, वो उनसे मिलने के लिए दोबारा भी।
ਚਲੇ तो ਮੈਂ ਮੈਂ ਦੱਸਦਾ ਸਰ, ਪਰ।
ਨਹੀਂ, ਮੇਰਾ ਖਿਆਲ ਤੁਸੀਂ ਲੋਕ ਕੱਲ ਵੀ ਕੱਲ ਵੀ ਮੀਡੀਆ ਦੇ ਲੋਕਾਂ ਨੇ, ਕੱਲ ਵੀ ਮੀਡੀਆ ਦੇ ਕੁਝ ਸਾਥੀਆਂ ਨੇ ਇਹ ਕਹਿਤਾ ਕਿ ਬਹੁਤ ਸਾਰੇ ਲੋਕਾਂ ਨੇ ਬਾਈਕਾਟ ਕਰਤਾ।
नहीं सर, बाइकआउट।
ਮੇਰੀ ਨਾ ਨਾ ਮੇ- ਮੇਰੀ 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 ਬੇਨਤੀ ਹੈ ਤੁਹਾਨੂੰ, ਮੇਰੀ ਬੇਨਤੀ ਹੈ, ਪਲੀਜ਼।
ਕਿਸੇ ਨੇ
ਕੱਲ ਇੱਕ ਚੈਨਲ ਨੇ ਚਲਾਇਆ ਸੀ ਕਿ ਕੁਝ ਲੀਡਰਾਂ ਨੇ ਬਾਈਕਾਟ ਕੀਤਾ, ਜਿਹਦੇ ਵਿੱਚੋਂ ਅੱਜ ਤੁਸੀਂ ਦੇਖਿਆ ਹੋਣਾ, ਕਿਉਂਕਿ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜੀ ਮੀਟਿੰਗ ਅੱਜ ਸੀ, ਤੁਸੀਂ ਉਹਦੇ ਚ ਲਗਾਤਾ ਕਿ ਆਹ ਤਿੰਨ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਨਹੀਂ ਆ ਰਹੇ, ਬਾਈਕਾਟ ਕਰਤਾ ਮੁਕੰਮਲ ਤੌਰ ਤੇ ਉਸ ਇੱਕ ਪਾਰਟਿਕੂਲਰਲੀ ਚੈਨਲ ਨੇ। ਤੁਸੀਂ ਲੋਕਾਂ ਨੇ ਉਹ ਚਲਾਤਾ। ਅੱਜ ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਦੀ ਮੀਟਿੰਗ ਅੱਜ ਹੋਈ ਸੀ, ਅੱਜ ਸ਼ਾਮਲ ਨੇ। ਰਹੀ ਗੱਲ ਤੁਸੀਂ ਚੰਨੂ ਜੀ ਦੀ, ਆਸ਼ੂ ਜੀ ਦੀ, ਪ੍ਰਗਟ ਸਿੰਘ ਜੀ ਦੀ, ਹੋਰ ਵੀ ਤਾਂ ਕੰਮ ਹੋ ਸਕਦੇ ਹੈ ਕਿਸੇ ਨੂੰ, ਜ਼ਰੂਰੀ ਨਹੀਂ ਹੈ। ਬਹੁਤ ਸਾਰੇ ਲੋਕ ਹੈ, ਬਹੁਤ। ਨਾ ਨਾ ਨਾ, ਇਸ ਤਰ੍ਹਾਂ ਇੱਕ ਸੁਖਪਾਲ ਸਿੰਘ ਭੁੱਲਰ ਉਦਾਹਰਨ ਦੇਣਾ, ਕੰਟੈਸਟਡ ਕੈਂਡੀਡੇਟ ਨੇ ਸਾਡੇ, ਉਹਦੇ ਬਾਰੇ ਨਹੀਂ ਤੁਸੀਂ ਪੁੱਛਿਆ ਵੀ ਉਹ ਕਿਉਂ ਨਹੀਂ। There are some other leader ਜਿਹੜੇ ਨਹੀਂ ਆਏ because ਉਹਨਾਂ ਦੇ ਘਰੇ ਕੋਈ ਪ੍ਰੋਗਰਾਮ ਹੈ, ਕੋਈ ਬਿਮਾਰ ਹੈ, ਕੋਈ ਕੰਮ ਹੈ। ਤੁਸੀਂ ਉਹਨਾਂ ਨੂੰ ਪਾਰਟਿਕੂਲਰਲੀ ਦੋ ਬੰਦਿਆਂ ਦਾ ਨਾਂ ਲੈ ਕੇ ਉਹਨੂੰ ਇਸ ਇਸ਼ੂ ਬਣਾ ਦਿੰਦੇ ਹੋ ਕਿ ਇਹ ਬਾਈਕਾਟ। ਕਾਂਗਰਸ ਪਾਰਟੀ ਇੱਕ ਪਰਿਵਾਰ ਹੈ ਔਰ ਸਭ ਇਹ ਸ਼ਾਮਲ ਹੋਏ।
ਕੇ ਪਾਸ।
ਬਹੁਤ ਸਾਰੇ ਸਾਡੇ ਦਸ ਪਰਸੈਂਟ ਬਲਾਕ ਪ੍ਰੈਜ਼ੀਡੈਂਟ ਨਹੀਂ ਸ਼ਾਮਲ ਹੋ ਸਕੇ, ਨੱਬੇ ਪਰਸੈਂਟ ਹੋਏ ਹੈ। ਇਹਦਾ ਮਤਲਬ ਕਿ ਦੋ ਤਿੰਨ ਜ਼ਿਲ੍ਹਾ ਪ੍ਰਧਾਨ ਨਹੀਂ ਆ ਸਕੇ ਵਿਚਾਰੇ, ਉਹ ਕੱਲ ਵਾਲੀ ਕੰਟੈਸਟਡ ਕੈਂਡੀਡੇਟ ਦੀ ਮੀਟਿੰਗ ਸੀਗੀ। ਸੋ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਹੱਥ ਜੋੜ ਕੇ ਨਿਮਰਤਾ ਦੇ ਨਾਲ ਕਿ ਖਬਰ ਬਣਾਉਣ ਵਾਸਤੇ ਪਲੀਜ਼ ਖਬਰ ਨਹੀਂ ਚਲਾਉਣੀ ਹੈ। ਅਗਰ ਕੋਈ ਵਾਸਤਵਤਾ ਤੁਹਾਨੂੰ ਉਹਦੇ ਚ ਲੱਗਦੀ ਹੈ ਤਾਂ ਪਲੀਜ਼।